ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਇਸ ਟਾਈਮ ਤੇ ਸਿਆਸੀ ਅਖਾੜਾ ਜਿਹੜਾ ਹੈ ਬਿਲਕੁਲ ਭਖ ਚੁੱਕਾ ਹੈ ਕਿ ਹਰ ਪਾਰਟੀ ਦੇ ਜਿਹੜੇ ਉਮੀਦਵਾਰ ਆ, ਉਹ ਆਪਣੇ ਜਿਹੜੇ ਕਾਗਜ਼ ਹੈ, ਨਾਮਜ਼ਦਗੀ ਜਿਹੜੀ ਹੈ ਉਹ ਭਰ ਰਿਹਾ ਹੈ। ਉਸੇ ਤਰ੍ਹਾਂ ਅ, ਕਾਂਗਰਸ ਦੇ ਉਮੀਦਵਾਰ ਨੇ ਵੀ ਜਦੋਂ ਆਪਣੀ ਨਾਮਜ਼ਦਗੀ ਦਾਖਲ ਕਰਵਾ ਦਿੱਤੀ ਹੈ ਤੇ ਅਕਾਲੀ ਦਲ ਨੇ ਵੀ ਆਪਣੀ ਨਾਮਜ਼ਦਗੀ ਦਾਖਲ ਕਰਵਾ ਦਿੱਤੀ ਹੈ। ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਬੀਜੇਪੀ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਨੇ ਨਾਮਜ਼ਦਗੀ ਜਿਹੜੀ ਆ ਉਹ ਭਰ ਦਿੱਤੀ ਹੈ। ਆਓ ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ, ਕਿਉਂਕਿ ਹਲਕਾ ਤਰਨਤਾਰਨ ਦੇ ਬਹੁਤ ਮੁੱਦੇ ਨੇ, ਹਲਕਾ ਤਰਨਤਾਰਨ ਦਾ ਜਿਹੜਾ ਬਹੁਤ ਚਿਰ ਤੋਂ ਜਿਹੜਾ ਵਿਕਾਸ ਰੁਕਿਆ ਹੋਇਆ ਹੈ, ਇਹ ਉਹਨਾਂ ਦਾ ਕਹਿਣਾ। ਆਓ ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਉਹ ਕਿਸ ਮੁੱਦੇ ਨੂੰ ਆਧਾਰ ਬਣਾ ਕੇ ਜਿਹੜੀ ਹੈ ਇਹ ਚੋਣ ਲੜ ਰਹੇ ਨੇ।
ਤਰਨਤਾਰਨ ਦੀ ਜਿਮਨੀ ਚੋਣ ਦੇ ਬੀਜੇਪੀ ਦੇ ਕਮਲ ਦੇ ਨਿਸ਼ਾਨ ਦੇ ਕੈਂਡੀਡੇਟ ਸੰਧੂ ਸਾਹਿਬ ਦਾ ਫਾਰਮ ਭਰਾਉਣ ਦੇ ਲਈ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਡਾਕਟਰ ਨਰਿੰਦਰ ਸਿੰਘ ਜੀ, ਪਾਰਟੀ ਦੇ ਦਿੱਲੀ ਦੇ ਮੰਤਰੀ, ਪੰਜਾਬ ਨਾਲ ਜਿਨ੍ਹਾਂ ਦੀ ਬਹੁਤ ਜ਼ਿਆਦਾ ਵਾ- ਰਹਿਣ ਸਹਿਣ ਹੈਗਾ, ਪੰਜਾਬ ਦੇ ਨਾਲ ਰਿਸ਼ਤੇ ਨੇ। ਮੈਂ ਹੁਣ ਤਾਂ ਮੈਨੂੰ ਅੱਜ ਪਤਾ ਲੱਗਾ ਗੁਰਦਾਸਪੁਰ ਨਾਲ ਵੀ ਬੜਾ ਗਹਿਰਾ ਰਿਸ਼ਤਾ ਹੈ। ਸਿਰਸਾ ਸਾਹਿਬ ਦਾ ਵੀ ਮੈਂ ਧੰਨਵਾਦੀ ਹਾਂ ਕਿ ਇਸ ਮੌਕੇ ਹਰਜੀਤ ਸਿੰਘ ਸੰਧੂ ਜੀ ਦੇ ਫਾਰਮ ਭਰਾਉਣ ਲਈ ਉਹ ਆਏ। ਮੇਰਾ ਕੇਵਲ ਇਹ ਕਹਿਣਾ ਹੈ ਕਿ ਪੰਜਾਬ ਨੇ ਇਹਨਾਂ ਚਾਰ ਸਾਲਾਂ ਦੇ ਅੰਦਰ ਨਾਰਾ ਲਾ ਕੇ ਆਏ ਸੀ ਸਿੱਖਿਆ ਕ੍ਰਾਂਤੀ ਦਾ, ਨਾਰਾ ਲਾ ਕੇ ਆਏ ਸੀ ਹੈਲਥ ਕ੍ਰਾਂਤੀ ਦਾ, ਮਿਲੀ ਕੀ ਹੈ? ਲੂਟ ਕ੍ਰਾਂਤੀ। ਉਹਦਾ ਕੱਲ ਜਿੰਦਾ ਜਾਗਦਾ ਉਦਾਹਰਣ ਜਿਹੜਾ ਮਿਲਿਆ। ਇਹ ਤਾਂ ਗੱਲਾਂ ਕਰਦੇ ਸੀ ਭ੍ਰਸ਼ਟਾਚਾਰ ਦੀ, ਤੁਸੀਂ ਬਿਲਕੁਲ ਠੀਕ ਸਵਾਲ ਪੁੱਛਿਆ ਹੈ। ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਅਸੀਂ ਪੈਂਚਰ ਲਾਉਂਦੇ ਸੀ, ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਭਾਈ ਮੈਂ ਤਾਂ ਮੋਬਾਈਲ ਰਿਪੇਅਰ ਕਰਦਾ ਸੀ, ਇਹ ਡੇਢ ਡੇਢ ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਇਹਨਾਂ ਦੇ ਥੱਲੇ? ਔਰ ਮੈਂ ਇਹ ਗੱਲ ਚੈਲੰਜ ਨਾਲ ਪਹਿਲਾਂ ਵੀ ਕਹੀ ਹੈ ਮਾਨ ਸਾਹਿਬ ਨੂੰ, ਮੈਂ ਦੋ ਵਾਰ ਦਾ ਵਿਧਾਇਕ ਹਾਂ, ਨਵੀਂ ਗੱਡੀ ਨਹੀਂ ਖਰੀਦ ਸਕਦਾ। ਕਿੰਨੀ ਤਨਖਾਹ ਹੈ ਇੱਕ ਐਮਐਲਏ ਦੀ? ਤਿਰਾਸੀ ਹਜ਼ਾਰ ਤਿੰਨ ਸੌ ਰੁਪਇਆ। ਇਹ ਡੇਢ ਡੇਢ ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਪੈਂਚਰ ਲਾਉਣ ਵਾਲਿਆਂ ਕੋਲ, ਮੋਬਾਈਲ ਰਿਪੇਅਰ ਕਰਨ ਵਾਲਿਆਂ ਕੋਲ? ਇਹਦੇ ਤੋਂ ਨਹੀਂ ਪਤਾ ਲੱਗਦਾ?
ਇਹਦੀ ਜਾਂਚ ਹੋਣੀ ਚਾਹੀਦੀ।
ਇਹਦਾ ਮਤਲਬ ਇੱਥੇ ਕੇਵਲ ਔਰ ਕੇਵਲ ਇੱਕੋ ਹੀ ਕੰਮ ਹੋਇਆ, ਲੂਟ ਕ੍ਰਾਂਤੀ। ਔਰ ਇਹ ਲੂਟ ਕ੍ਰਾਂਤੀ ਲੋਕੀ ਸਾਹਮਣੇ ਦੇਖ ਰਹੇ ਨੇ। ਕੱਲੀ ਲੂਟ ਕ੍ਰਾਂਤੀ ਇਸ ਤਰੀਕੇ ਨਾਲ ਹੀ ਨਹੀਂ ਹੋਈ। ਹੜ੍ਹ ਆਏ, ਉਹਦੇ 'ਚ ਪਤਾ ਲੱਗ ਗਿਆ ਡਿਜ਼ਾਸਟਰ ਫੰਡ ਦਾ ਜਿਹੜਾ ਪੈਸਾ ਮੇਰੇ ਪੰਜਾਬੀਆਂ ਦੇ, ਕਿਸਾਨਾਂ ਦੇ, ਮਜ਼ਦੂਰ ਦੇ, ਗਰੀਬ ਦੇ ਘਰ ਬਣਾਉਣ ਚ ਲ- ਲੱਗਣਾ ਸੀ, ਉਹ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਹੀ ਖਾ ਗਏ ਤੇ ਲੱਭ ਹੀ ਨਹੀਂ ਰਿਹਾ। ਹੁਣ ਤੇ ਮੋਦੀ ਸਾਹਿਬ ਬੜਾ ਵਧੀਆ ਕਰ ਰਹੇ ਨੇ, ਜੋ ਕੁਝ ਦੇ ਰਹੇ ਨੇ ਨਾ, ਮੰਤਰੀ ਆ ਰਹੇ ਨੇ। ਨੌ ਵਜੇ ਤੁਹਾਨੂੰ ਪਤਾ ਲੱਗਾ ਸ਼ਿਵਰਾਜ ਚੌਹਾਨ ਜੀ ਆਏ। ਇੱਕ ਦਿਨ ਪਹਿਲਾਂ ਭਾਜੀ ਨੌ ਵਜੇ ਰਾਤ ਨੂੰ ਛੱਤੀ ਹਜ਼ਾਰ ਘਰਾਂ ਦੀ ਲਿਸਟ ਭੇਜ ਰਹੇ ਨੇ।
ਸਵੇਰੇ ਆ ਕੇ ਉਹ ਨਾਲ ਹੀ ਪੈਸਾ ਪੰਜ ਸੌ ਤੇ ਬਹੱਤਰ ਕਰੋੜ ਤੋਂ ਉੱਪਰ ਪੈਸਾ ਬਣਦਾ, ਉਹ ਨਾਲ ਹੀ ਲੈ ਚਿੱਠੀ ਫੜਾ ਕੇ ਜਾਂਦੇ ਨੇ, ਜਾਓ ਘਰ ਬਣਾਓ, ਇੱਕ ਲੱਖ ਸੱਠ ਹਜ਼ਾਰ ਰੁਪਇਆ ਦੇ ਦਿੱਤਾ। ਔਰ ਮੈਂ ਕਿਸਾਨਾਂ ਨੂੰ ਕਹਿਣਾ ਚਾਹਨਾ, ਜਿੱਥੇ ਜਿੱਥੇ ਬਾੜ੍ਹ ਆਈ ਹੈ, ਫ੍ਰੀ ਕਣਕ ਦਾ ਬੀਜ ਦੇਣ ਲਈ ਚੁਹੱਤਰ ਕਰੋੜ ਰੁਪਇਆ ਆ ਗਿਆ, ਤਿੰਨ ਕਰੋੜ ਤੋਂ ਉੱਪਰ ਸਰਸੋਂ ਦੇ ਬੀਜ ਦਾ ਵੀ ਮੁਫਤ ਬੀਜ ਦੇਣ ਲਈ ਆ ਗਿਆ, ਕਿਉਂਕਿ ਇਹਨਾਂ ਤੇ ਹੁਣ ਪੰਜਾਬੀਆਂ ਨੂੰ ਕੋਈ ਵਿਸ਼ਵਾਸ ਨਹੀਂ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ ਜਿਨ੍ਹਾਂ ਦਾ ਘਰ ਤੇ ਆ ਉਹਨਾਂ ਨੂੰ ਮਿਲਣ, ਕਿਸਾਨ ਨੂੰ ਮਿਲਣ ਆਏ, ਤੇ ਲੋਕਾਂ ਨੇ ਕਿਹਾ ਭਾਈ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ, ਕੋਈ ਐਦਾਂ ਦਾ ਤਰੀਕਾ ਲੱਭ ਲਿਓ ਕਿ ਸਿੱਧਾ ਸਾਨੂੰ ਹੀ ਪੈਸਾ ਦੇ ਦਿਓ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਇੱਥੇ ਸਵਾਏ ਲੂਟ ਦੇ ਕੁਝ ਨਹੀਂ ਹੋਇਆ। ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰੇ ਦੀ ਮੌਜੂਦ ਮਜ਼ਬੂਤੀ ਦੀ ਗਰੰਟੀ ਅਗਰ ਕੋਈ ਪਾਰਟੀ ਬਣ ਸਕਦੀ ਹੈ, ਪੰਜਾਬ ਨੂੰ ਵਿਕਾਸ ਦੇ ਰਾਹ ਤੇ ਕੋਈ ਲੈ ਕੇ ਜਾ ਸਕਦੀ ਹੈ, ਕਿਆ ਇਹ ਨਸ਼ਾ ਮੁਕਤ ਕਰਨਗੇ? ਪੰਜਾਬ ਨੂੰ ਕੋਈ ਨਸ਼ਾ ਮੁਕਤ ਕਰ ਸਕਦਾ ਤੇ ਬੀਜੇਪੀ। ਮੈਨੂੰ ਲੱਗਦਾ ਹੈ ਪੰਜਾਬ ਨੂੰ, ਤਰਨ ਤਾਰਨ ਦੇ ਵੋਟਰਾਂ ਨੂੰ ਹਰਜੀਤ ਸਿੰਘ ਸੰਧੂ ਕਮਲ ਦੇ ਨਿਸ਼ਾਨ ਦੇ ਨਾਲ ਖੜੇ ਹੋ ਕੇ ਪੰਜਾਬ ਦੇਸ਼ ਦੇ ਨਾਲ ਵਿਕਾਸ ਕਰੇ। ਹਰਿਆਣਾ ਸਾਡੇ ਚੋਂ ਨਿਕਲਿਆ, ਇੱਥੇ ਤੇ ਚੁਟਕੀਆਂ ਮਾਰ ਕੇ ਐਮਐਸਪੀ ਦੇਣ ਦੀ ਗੱਲ ਹੁੰਦੀ ਸੀ, ਇਹਨਾਂ ਨੇ ਤੇ ਦਿੱਤੀ ਨਹੀਂ। ਹਰਿਆਣਾ ਤੇ ਸਬਜ਼ੀਆਂ ਦੇ ਵੀ ਐਮਐਸਪੀ ਦੇ ਰਿਹਾ। ਜੇ ਹਰਿਆਣਾ ਕਿਸਾਨ ਦੀ ਐਮਐਸਪੀ ਸਬਜ਼ੀਆਂ ਤੱਕ ਦੇ ਸਕਦਾ, ਇਹ ਚੁਟਕੀਆਂ ਦੀ ਆਵਾਜ਼ ਹੁਣ ਤੱਕ ਸਾਨੂੰ ਆਈ ਨਹੀਂ। ਕਿਸਾਨ ਨੂੰ ਵੀ ਇਹ ਗੱਲ ਸਮਝ ਲੱਗਣੀ ਚਾਹੀਦੀ ਹੈ ਔਰ ਉਹਨਾਂ ਨੂੰ ਲੱਗ ਰਹੀ ਹੈ ਕਿ ਅਗਰ ਹਰਿਆਣਾ ਦੀ ਤਰਜ਼ ਦੇ ਉੱਤੇ ਪੰਜਾਬ ਦੇ ਕਿਸਾਨ ਨਾਲ ਕੋਈ ਖੜਾ ਹੋ ਸਕਦਾ ਹੈ ਤੇ ਮੋਦੀ ਖੜਾ ਹੋ ਸਕਦਾ ਹੈ, ਕਮਲ ਦਾ ਨਿਸ਼ਾਨ ਖੜਾ ਹੋ ਸਕਦਾ, ਬੀਜੇਪੀ ਖੜੀ ਹੋ ਸਕਦੀ ਹੈ। ਇਸ ਕਰਕੇ ਮੇਰੀ ਅਪੀਲ ਹੈ ਕਿ ਆਓ ਇਸ ਬਦਲਾਵ ਦੀ ਸ਼ੁਰੂਆਤ ਤਰਨ ਤਾਰਨ ਤੋਂ ਕਰੀਏ ਔਰ ਬੀਜੇਪੀ ਦੇ ਹਰਜੀਤ ਸਿੰਘ ਸੰਧੂ ਜੀ ਨੂੰ ਕਮਲ ਦੇ ਨਿਸ਼ਾਨ ਦੇ ਉੱਤੇ ਵੋਟਾਂ ਪਾਓ।
ਪਾਰਟੀ ਦੇ ਅਧਿਅਕਸ਼ ਅਨਿਲ ਸ਼ਰਮਾ ਜੀ ਔਰ ਸਾਡੇ ਪ੍ਰਭਾਰੀ ਸਾਹਿਬ ਡਾਕਟਰ ਸਾਹਿਬ ਸਿੰਘ ਜੀ, ਉਹਨਾਂ ਦੀ ਅਗਵਾਈ ਅੰਦਰ ਸਰਦਾਰ ਹਰਜੀਤ ਸਿੰਘ ਜੀ, ਜੋ ਤਰਨਤਾਰਨ ਤੋਂ ਸਾਡੇ ਬਾਈ ਇਲੈਕਸ਼ਨ ਦੇ ਕੈਂਡੀਡੇਟ ਨੇ, ਉਹਨਾਂ ਦਾ ਨੋਮੀਨੇਸ਼ਨ ਭਰਾਉਣ ਵਾਸਤੇ ਆਏ ਹਾਂ। ਪੰਜਾਬ ਇੱਕ ਬਦਲਾਵ ਚਾਹੁੰਦਾ ਹੈ। ਪੰਜਾਬ ਦੇ ਅੰਦਰ ਜੋ ਪਿਛਲੇ ਚਾਰ ਸਾਲਾਂ ਦੇ ਅੰਦਰ ਪੰਜਾਬ ਨੂੰ ਲੁੱਟਿਆ ਗਿਆ ਹੈ, ਪੰਜਾਬ ਨੂੰ ਕੁੱਟਿਆ ਗਿਆ ਹੈ, ਪੰਜਾਬ ਨੂੰ ਅੱਜ ਇਸ ਹਾਲਾਤਾਂ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ ਕਿ ਪੰਜਾਬ ਦੇਸ਼ ਦਾ ਸਭ ਤੋਂ ਵੱਡਾ ਕਰਜ਼ੇ ਵਾਲਾ ਸੂਬਾ ਬਣ ਗਿਆ। ਹਰ ਰੋਜ਼ ਪੰਜਾਬ ਦੇ ਅੰਦਰ ਗੈਂਗਸਟਰਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਨਸ਼ਾ ਸਕੂਲਾਂ ਤੱਕ ਪਹੁੰਚਾ ਦਿੱਤਾ ਗਿਆ, ਪੰਜਾਬ ਨੂੰ ਉਸ ਸਥਾਨ ਤੇ ਲਿਆ ਦਿੱਤਾ ਗਿਆ ਹੈ ਜਿੱਥੋਂ ਨੂੰ ਵਾਪਸ ਖੂਬਸੂਰਤ ਪੰਜਾਬ ਬਣਾਉਣ 'ਚ ਬਹੁਤ ਸਮਾਂ ਲੱਗੂ। ਜੋ ਇੱਥੋਂ ਦੀ ਮੌਜੂਦਾ ਸਰਕਾਰ ਆ, ਉਹਨੇ ਦਿੱਲੀ 'ਚ ਵੀ ਇਹੀ ਸਭ ਕੁਝ ਕੀਤਾ ਹੈ। ਇਸੇ ਤਰੀਕੇ ਦਸ ਸਾਲਾਂ 'ਚ ਦਿੱਲੀ ਨੂੰ ਬਿਲਕੁਲ ਬਰਬਾਦ ਕਰਕੇ ਦਿੱਲੀ ਨੂੰ ਉਜਾੜ ਕੇ ਤੇ ਹੁਣ ਪੰਜਾਬ ਵੱਲ ਨੂੰ ਕੂਚ ਕੀਤੇ ਹੋਏ ਨੇ। ਇਸ ਕਰਕੇ ਪੰਜਾਬ ਚਾਹੁੰਦਾ ਹੈ ਕਿ ਜਿਸ ਤਰੀਕੇ ਬਾਕੀ ਦੇਸ਼ ਆਬਾਦ ਹੋ ਰਿਹਾ, ਤੁਸੀਂ ਦੇਖੋ ਭਾਜਪਾ ਦੀ ਜਿੱਥੇ ਜਿੱਥੇ ਸਰਕਾਰ ਆ ਉੱਥੇ ਖੁਸ਼ਹਾਲੀ ਤਾਂ ਆਬਾਦੀ ਆ, ਔਰ ਉੱਥੋਂ ਦੇ ਲੋਕ ਦੋ ਦੋ ਤਿੰਨ ਤਿੰਨ ਚਾਰ ਚਾਰ ਵਾਰਾਂ ਰਿਪੀਟ ਕਰਕੇ ਸਰਕਾਰ ਬਣਾਉਂਦੇ ਨੇ। ਕਿਉਂ ਕਰ ਕਿ ਉੱਥੋਂ ਦੇ ਲੋਕਾਂ ਦੇ ਸੂਬਿਆਂ ਨੂੰ, ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ 'ਚ ਪਾਰਟੀ ਨੇ ਕੰਮ ਕੀਤਾ ਹੈ। ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਦੇ ਨਾਲ ਇਹ ਪੰਜਾਬ ਵੀ ਵਾਪਸ ਤਰੱਕੀ ਦੀਆਂ ਲੀਹਾਂ ਤੇ ਚੜ੍ਹ ਸਕੇ, ਪੰਜਾਬ ਇਸ ਨਸ਼ਾ ਮੁਕਤ ਹੋ ਸਕੇ, ਪੰਜਾਬ ਗੈਂਗਸਟਰ ਮੁਕਤ ਹੋ ਸਕੇ। ਪੰਜਾਬ ਦੇ ਅੰਦਰ ਕਿਸ ਤਰੀਕੇ ਨੌਜਵਾਨ ਮੁੰਡਿਆਂ ਦੇ ਇਨਕਾਊਂਟਰ ਕੀਤੇ ਜਾ ਰਹੇ ਨੇ, ਕਿਸ ਤਰੀਕੇ ਉਹਨਾਂ ਨੂੰ ਇਸ ਜੰਜਾਲ 'ਚ ਧੱਕਿਆ ਜਾ ਰਿਹਾ ਹੈ। ਪੰਜਾਬ ਪੁਲਿਸ ਨੇ ਇੱਕ ਪੰਜਾਬ ਸਟੇਟ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਹੈ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਪੰਜਾਬ ਦੇ ਲੋਕ ਹਤਾਸ਼ ਨੇ, ਪੰਜਾਬ ਦੇ ਲੋਕ ਪਰੇਸ਼ਾਨ ਨੇ, ਪੰਜਾਬ ਦੇ ਲੋਕ ਇਸ ਵੇਲੇ ਤਰਾਹੀ ਤਰਾਹੀ 'ਚ ਜੀ ਰਹੇ ਨੇ। ਹੜ੍ਹਾਂ ਦੇ ਅੰਦਰ ਤੁਸੀਂ ਦੇਖਿਆ ਕਿਸ ਤਰ੍ਹਾਂ ਮੁੱਖ ਮੰਤਰੀ ਜਾ ਕੇ ਲੁੱਕ ਕੇ ਆਪਣੇ ਹਸਪਤਾਲ 'ਚ ਦਾਖਲ ਹੋ ਗਏ ਤੇ ਜਿਹੜੇ ਨੇਤਾ ਪਿਛਲੇ ਚਾਰ ਸਾਲ ਤੋਂ ਲੁੱਟ ਰਹੇ ਸੀ ਉਹ ਦਿੱਲੀ ਵਾਪਸ ਭੱਜ ਗਏ। ਇਸ ਕਰਕੇ ਸਰਦਾਰ ਹਰਜੀਤ ਸਿੰਘ ਜੀ ਦਾ ਖਾਲੀ ਇੱਕ ਕੈਂਡੀਡੇਟ ਦੇ ਰੂਪ 'ਚ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਦੇ ਕੇਂਦਰ ਦੀ ਸਰਕਾਰ ਦੇ ਅੰਦਰ ਨੁਮਾਇੰਦੇ ਦੇ ਰੂਪ 'ਚ ਨੇ। ਜਦੋਂ ਇਹ ਜਿੱਤ ਕੇ ਜਾਣਗੇ ਤੇ ਇਸ ਇਲਾਕੇ ਦੇ ਅੰਦਰ ਪੰਜਾਬ ਦੀਆਂ ਸਕੀਮਾਂ ਨੂੰ ਸਿੱਧਾ ਲਿਆ ਸਕਣਗੇ। ਅੱਜ ਜੋ ਪੰਜਾਬ ਦੀ ਸਰਕਾਰ ਰੋਕ ਕੇ ਖੜੀ ਆ, ਇਸ ਪੰਜਾਬ ਦੇ ਲੋਕ ਇਸ ਉਮੀਦ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਾਥ ਦੇ ਰਹੇ ਨੇ। ਜਦੋਂ ਦੀ ਭਾਰਤੀ ਜਨਤਾ ਪਾਰਟੀ ਇਕੱਲਾ ਚੁਣਾਵ ਲੜਨਾ ਸ਼ੁਰੂ ਹੋਈ ਆ, ਕਦਮ ਦਰ ਕਦਮ ਅਸੀਂ ਅੱਗੇ ਵਧੇ ਆ। ਕਿਤੇ ਬਾਰਾਂ ਬਾਰਾਂ ਸੌ ਵੋਟਾਂ ਪਈਆਂ ਸੀ ਸਾਨੂੰ ਵਿਧਾਨ ਸਭਾ ਦੇ ਅੰਦਰ, ਲੋਕ ਸਭਾ ਦੇ ਅੰਦਰ ਉਸਨੇ ਬਾਈ ਪਰਸੈਂਟ ਪੱਚੀ ਪਰਸੈਂਟ ਵੋਟ ਲੈ ਜਾਣ 'ਚ ਕਾਮਯਾਬ ਹੋਏ। ਔਰ ਹਰ ਸਾਨੂੰ ਯਕੀਨ ਆ ਕਿ ਜਿਸ ਤਰੀਕੇ ਤਰਨਤਾਰਨ ਦੇ ਲੋਕ ਸਾਥ ਦੇ ਰਹੇ ਨੇ ਪੰਜਾਬ ਦੀ ਖੁਸ਼ਹਾਲੀ ਵਾਸਤੇ, ਤਰਨਤਾਰਨ ਦੀ ਖੁਸ਼ਹਾਲੀ ਵਾਸਤੇ, ਆਬਾਦ ਵਾਸਤੇ, ਇਹ ਜ਼ਰੂਰ ਸਾਡਾ ਹਰਜੀਤ ਸਿੰਘ ਜੀ ਦਾ ਸਾਥ ਦੇਣਗੇ।
ਸਿਰਸਾ ਸਾਹਿਬ, ਤੁਸੀਂ ਜ਼ਿਕਰ ਕੀਤਾ ਬਦਲਦਾ ਜਿਹੜਾ ਪੰਜਾਬ ਹੈ, ਕਰਪਸ਼ਨ ਮੁਕਤ ਪੰਜਾਬ ਨੂੰ ਕਿਹਾ ਸੀ, ਪਰ ਇੱਕ ਡੀਆਈਜੀ ਲੈਵਲ ਦਾ ਆਫੀਸਰ ਜਿਹੜਾ ਉਹ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਜਾਂਦਾ ਸੀਬੀਆਈ ਦੇ ਵੱਲੋਂ।
ਉਹ ਤੇ ਡੀਆਈਜੀ ਹੋਇਆ, ਜੇ ਕਿਤੇ ਇਹਨਾਂ ਦੇ ਮੰਤਰੀ ਹੋ ਜਾਣ, ਉਹਦੇ ਤੋਂ ਪੰਜ ਕਰੋੜ ਮਿਲਿਆ, ਜਦੋਂ ਪੰਜਾਹ ਪੰਜਾਹ ਕਰੋੜ ਮਿਲੂ। ਪੰਜ ਮਸ਼ੀਨਾਂ ਗਿਣਨ ਨੂੰ ਲਿਆਂਦੀਆਂ ਪਈਆਂ ਤੇ ਸੌ ਮਸ਼ੀਨਾਂ ਘੱਟ ਪੈ ਜਾਣਗੀਆਂ। ਰੇਤਾਂ ਇਹ ਲੁੱਟ ਕੇ ਖਾ ਗਏ ਨੇ। ਪੰਜਾਬ ਦੇ ਸ਼ਰਾਬਾਂ ਦੇ ਜੋ ਸ਼ਰਾਬ ਦੇ ਕਾਰੋਬਾਰ 'ਚ ਨਾ ਲੁੱਟ ਸੁੱਟ ਕੀਤੀ ਆ, ਪੰਜਾਬ ਦੇ ਅੰਦਰ ਇੱਕ ਲੱਖ ਏਕੜ ਅਜੇ ਤੱਕ ਵਾਇਰ ਕਰਕੇ ਪੰਜਾਬ ਨੂੰ ਬਿਲਕੁਲ ਕੰਗਲਾ ਕਰਨ ਨੂੰ ਤੁਰ ਪਏ ਸੀਗੇ। ਪੰਜਾਬ ਨੂੰ ਕੇਵਲ ਲੁੱਟਣ ਦੇ ਇਲਾਵਾ ਹੋਰ ਕੋਈ ਕੰਮ ਨਹੀਂ ਹੋ ਰਿਹਾ। ਤੁਸੀਂ ਦੇਖੋ ਇੱਕ ਆਈਜੀ, ਇੱਕ ਡੀਆਈਜੀ, ਆਈਜੀ ਵੀ ਨਹੀਂ ਮਾਫ ਕਰਨਾ, ਇੱਕ ਡੀਆਈਜੀ ਦੇ ਘਰੋਂ ਪੰਜ ਕਰੋੜ ਰੁਪਈਆ, ਕਿੰਨਾ ਕਿਲੋ ਸੋਨਾ, ਕਿੰਨੀਆਂ ਘੜੀਆਂ, ਇੱਕ ਇੱਕ ਇਹੋ ਜਿਹੇ ਇਹਨਾਂ ਨੇ ਕਿੰਨੇ ਲੁਟੇਰੇ ਪੰਜਾਬ 'ਚ ਬਿਠਾ ਰੱਖੇ ਨੇ ਆਮ ਆਦਮੀ ਪਾਰਟੀ ਨੇ, ਤੁਸੀਂ ਦੇਖਦੇ ਹੀ ਪਏ ਜੇ। ਔਰ ਇਹੀ ਕਾਰਨ ਆ ਕਿ ਅੱਜ ਪੰਜਾਬ ਦੇ ਇਹ ਲੋਕਾਂ, ਪੰਜਾਬ ਦੇ ਲੋਕਾਂ ਦਾ ਪੈਸਾ ਹੈ ਜਿਹੜਾ ਕੋਈ ਪੰਜ ਕਰੋੜ ਮਿਲਿਆ, ਕੋਈ ਆਮ ਆਦਮੀ ਪਾਰਟੀ ਆਪਣੇ ਘਰੋਂ ਨਹੀਂ ਦੇ ਕੇ ਗਈ ਇਸ ਆਈਜੀ ਨੂੰ, ਪੰਜਾਬ ਦੇ ਗਰੀਬ ਲੋਕਾਂ ਤੋਂ ਲੁੱਟਿਆ ਪੈਸਾ ਹੈ। ਔਰ ਇਸੇ ਤਰ੍ਹਾਂ ਇਹ ਆਮ ਆਦਮੀ ਪਾਰਟੀ ਲੁਟਾ ਰਹੀ ਹੈ ਪੰਜਾਬ ਨੂੰ, ਖੋਹ ਖੋਹ ਕੇ ਪੰਜਾਬ ਦੇ ਲੋਕਾਂ ਨੂੰ ਮਾਰਨ ਦਾ ਕੰਮ ਕਰ ਰਹੀ ਹੈ।
ਤੁਹਾਡੀ ਸਰਕਾਰ ਆਉਣ ਤੇ ਸਾਰੇ ਐਮਐਲਏ ਦੀ ਕੋਈ ਜਾਂਚ ਕਰਾਈ ਜਾਏਗੀ?
ਸਾਡੀ ਤੇ ਬਿਨਾਂ ਆਇਆਂ ਹੀ ਸਰਕਾਰਾਂ ਜਾਂਚ ਕਰਾਈ ਜਾ ਰਹੇ, ਤੁਸੀਂ ਵੇਖਣ ਤੇ ਡੇ ਜੇ ਕਰਪਸ਼ਨ ਨੂੰ ਤੇ ਰੋਕਣ ਦੀ ਫਿਰ ਠੱਲ ਪਾਉਣ ਦੀ ਕੋਸ਼ਿਸ਼ ਕਰਦੇ, ਜੇ ਨਾ ਪਾਈਏ ਤੇ ਬਿਲਕੁਲ ਲੁੱਟ ਕੇ ਲੈ ਜਾਣ। ਪ੍ਰਧਾਨ ਜੀ।
ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇਸ ਚੋਣ ਨੂੰ
ਪਹਿਲਾਂ ਧੰਨਵਾਦ ਕਰਦਾ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ, ਉਚੇਚੇ ਤੌਰ ਤੇ ਪਹੁੰਚੇ ਦਾਸ ਨੂੰ ਆਸ਼ੀਰਵਾਦ ਕਰਨ ਵਾਸਤੇ ਸਿਰਸਾ ਸਾਹਿਬ ਜੀ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸੂਬਾ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਦੇਸ਼ ਦੇ ਸਹਿ ਪ੍ਰਭਾਰੀ ਜੰਮੂ ਤੋਂ ਮੌਜੂਦਾ ਵਿਧਾਇਕ ਸਰਦਾਰ ਨਰਿੰਦਰ ਸਿੰਘ ਰੈਣਾ ਜੀ ਦਾ ਤੇ ਸਮੁੱਚੀ ਸੀਨੀਅਰ ਲੀਡਰਸ਼ਿਪ ਤੇ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅਸੀਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਤਮਸਤਕ ਹੋ ਕੇ ਸਮੁੱਚੀ ਸੀਨੀਅਰ ਲੀਡਰਸ਼ਿਪ ਦੇ ਨਾਲ ਅੱਜ ਇੱਥੇ ਆ ਕੇ ਨਾਮਜ਼ਦਗੀ ਦੇ ਫਾਰਮ ਭਰੇ ਤੇ ਜੋ ਸਮੇਂ ਦੇ ਵਿੱਚ tarn taran Vidhan Sabha ਦੇ ਵਾਸੀਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਦਿੱਤਾ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਖੁਸ਼ ਹੋ ਕੇ ਪਿਛਲੇ ਸਮੇਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ, ਕਿਉਂਕਿ ਲੋਕ ਸਮਝ ਚੁੱਕੇ ਆ ਇਹ ਸਮੇਂ-ਸਮੇਂ ਦੀਆਂ ਪਾਰਟੀਆਂ ਸਿਰਫ ਤੇ ਸਿਰਫ ਖਾਸ ਕਰ ਗਰੀਬ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਇਹਨਾਂ ਲੋਕਾਂ ਨੇ ਖਿਲਵਾੜ ਕੀਤਾ।
ਥੋੜਾ ਲਾਊਡ ਬੋਲਿਓ। ਹਾਂਜੀ।
ਇਹਨਾਂ ਤੋਂ ਲੋਕ ਜਿਹੜੇ ਉਹ ਪੂਰੇ ਤਰ੍ਹਾਂ ਅੱਕ ਚੁੱਕੇ ਨੇ। ਸੈਂਕੜਿਆਂ ਦੀ ਗਿਣਤੀ ਨੂੰ ਸ਼ਮੂਲੀਅਤ ਨੂੰ ਦੇਖਦਿਆਂ ਹੋਇਆਂ ਕਿ ਲੋਕ tarn taran Vidhan Sabha ਦੇ ਮਨ ਬਣਾ ਚੁੱਕੇ ਨੇ ਕਿ ਇਸ ਵਾਰ tarn taran ਜਿਮਨੀ ਇਲੈਕਸ਼ਨ ਦੇ ਵਿੱਚ ਸਾਡੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਫਤਵਾ ਦੇਣ ਨੂੰ ਤਿਆਰ ਬਰ ਤਿਆਰ ਨੇ।
ਠੀਕ ਹੈ ਜੀ।